Dalit Chetna Manch Punjab ਵੱਲੋਂ ਮੋਹਾਲੀ ਵਿਖੇ ਆਯੋਜਿਤ ਸਨਮਾਨ ਸਮਾਰੋਹ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਪਰਵਿੰਦਰ ਸਿੰਘ ਸੋਹਾਣਾ ਦਾ ਸਨਮਾਨ ਕੀਤਾ ਗਿਆ। ਸਮਾਰੋਹ ਵਿੱਚ ਸ਼ਹਿਰ ਦੀਆਂ ਕਈ ਵੈਲਫੇਅਰ ਐਸੋਸੀਏਸ਼ਨ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ। ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਵਿੰਦਰ ਸਿੰਘ ਸੋਹਾਣਾ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ।
ਬੱਬਰ ਥੋੜਾ ਪਿੱਛੇ।
ਪੰਜਾਬ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਜਿਨ੍ਹਾਂ ਦੀ ਪਾਰਖੂ ਸੋਚ ਨੇ ਔਰ ਇੱਕ ਬਾਜ ਵਾਲੀ ਅੱਖ ਨੇ ਇੱਕ ਪਰਮਿੰਦਰ ਸਿੰਘ ਸੋਹਾਣਾ ਵਰਗੇ ਨੂੰ, ਗਰਾਊਂਡ ਵਰਕਰ ਨੂੰ ਐਡਾ ਵੱਡਾ ਮਾਨ ਸਨਮਾਨ ਦਿੱਤਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਨੂੰ ਵੀ ਉਮੀਦ ਆ ਸਾਰੀ ਯੂਨਿਟ ਨੂੰ ਵੀ ਪਰਮਿੰਦਰ ਸਿੰਘ ਸੋਹਾਣਾ ਉਹਨਾਂ ਦੀਆਂ ਜਿਹੜੀ ਜਿਹੜਾ ਉਹਨਾਂ ਦਾ ਮਾਣ ਵਧਾਉਣਗੇ, ਪਾਰਟੀ ਨੂੰ ਅੱਗੇ ਲੈ ਕੇ ਜਾਣਗੇ ਔਰ ਹਰ ਵਰਗ ਦਾ ਸਤਿਕਾਰ ਕਰਕੇ ਉਹਨਾਂ ਨੂੰ ਮਾਨ ਸਨਮਾਨ ਦਿੰਦੇ ਰਹਿਣਗੇ। ਬਹੁਤ ਬਹੁਤ ਧੰਨਵਾਦ। ਹਾਂਜੀ, ਪਰਮਿੰਦਰ ਸਿੰਘ ਸੋਹਾਣਾ।
ਅੱਜ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਦਲਿਤ ਚੇਤਨਾ ਮੰਚ ਦੀ ਸਮੁੱਚੀ ਟੀਮ, ਜਿਨ੍ਹਾਂ ਨੇ ਅੱਜ ਇਹ ਸ਼ਹਿਰ ਦੇ ਵਿੱਚ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਸ਼ਹਿਰ ਦੇ ਵਿੱਚ ਅ, ਮੇਰਾ ਸਨਮਾਨ ਪ੍ਰੋਗਰਾਮ ਉਲੀਕਿਆ। ਇਹ ਜੋ ਸਨਮਾਨ ਉਲੀਕਿਆ, ਇਹ ਸਨਮਾਨ ਮੇਰਾ ਨਹੀਂ, ਇਹ ਮੋਹਾਲੀ ਸ਼ਹਿਰ ਨੂੰ ਸਮਰਪਿਤ, ਕਿਉਂਕਿ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਵਿਕਾਸ ਕਾਰਜ ਕੀਤੇ, ਬਹੁਤ ਸਾਰੀ ਡਿਵੈਲਪਮੈਂਟ ਕੀਤੀ ਔਰ ਅਜਿਹੇ ਕੰਮ ਕੀਤੇ ਜਿਹੜੇ ਨਾ ਹੋਣ ਵਾਲੇ ਕੰਮ, ਡਿਵੈਲਪਮੈਂਟ ਦੇ ਕੰਮ ਇਹ ਸ਼ਹਿਰ 'ਚ ਕੀਤੇ। ਇੰਟਰਨੈਸ਼ਨਲ ਏਅਰਪੋਰਟ ਤੋਂ ਲੈ ਕੇ ਜੋ ਕੁਝ ਵੀ ਇਸ ਸ਼ਹਿਰ ਦੇ ਵਿੱਚ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸਿਪਾਹੀ ਹੋਣ ਦੇ ਨਾਤੇ ਔਰ ਜ਼ਿਲ੍ਹੇ ਦੀ ਜ਼ਿੰਮੇਵਾਰੀ ਮਿਲਣ ਤੇ ਅੱਜ ਇਹ ਸਾਰੇ ਸਾਥੀਆਂ ਨੇ ਸਨ- ਸਨਮਾਨ ਕੀਤਾ ਹੈ। ਮੈਂ ਧੰਨਵਾਦ ਕਰਦਾ ਔਰ ਵਾਅਦਾ ਵੀ ਕਰਦਾ ਇਹਨਾਂ ਦੇ ਨਾਲ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਸਾਡਾ ਇਹ ਸ਼ਹਿਰ ਅ, ਚੰਡੀਗੜ੍ਹ ਦੀ ਕੁੱਖ 'ਚ ਵਸਿਆ ਹੋਇਆ ਸ਼ਹਿਰ ਹੈ ਔਰ ਇਹ ਸ਼ਹਿਰ ਦੇ ਵਿੱਚ ਜਿੰਨੀਆਂ ਵੀ ਪ੍ਰੋਬਲਮਸ ਹੈ, ਉਹ ਸ਼੍ਰੋਮਣੀ ਅਕਾਲੀ ਦਲ ਉਹ ਮੁੱਦੇ ਪਹਿਲਾਂ ਵੀ ਚੱਕਦਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਜੇ ਇਸ ਸ਼ਹਿਰ ਦੇ ਵਿੱਚ ਧਾਰਮਿਕ ਸਥਾਨ, ਭਾਵੇਂ ਮੰਦਰ, ਮਸਜਿਦ, ਗੁਰਦੁਆਰੇ ਸਾਰੇ ਅਲਾਟ ਕੀਤੇ, ਕਿਉਂਕਿ ਸਾਰੇ ਸਮਾਜ ਨੂੰ ਜੇ ਕਿਤੇ ਅੱਜ ਸਾਰੇ ਸਮਾਜ ਨੂੰ ਬਰਾਬਰਤਾ ਦਿੱਤੀ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀ ਹੈ। ਜੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭੇ ਹੈ ਭਾਈ ਭਾਈ ਦਾ ਜੋ ਅਹ, ਨਾਂ ਦਿੱਤਾ ਜਾਂ ਪਿਛਲੇ ਸਮੇਂ 'ਚ ਭਾਈਚਾਰਕ ਸਾਂਝ ਬਣੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਇਆ। ਸੋ ਸਾਰੇ ਧਰਮਾਂ ਨੂੰ ਲੈ ਕੇ, ਸਾਰੇ ਸਮਾਜ ਨੂੰ ਨਾਲ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਇਹ ਸ਼ਹਿਰ ਤੋਂ ਅੱਜ ਇਹ ਪਹਿਲੀ ਅ, ਮੀਟਿੰਗ ਹੈ ਔਰ ਸਨਮਾਨ ਸਮਾਰੋਹ ਹੈ ਔਰ ਸ਼ਹਿਰ ਦੇ ਬੂਥ ਪੱਧਰ ਤੱਕ ਅ, ਬੂਥ ਪੱਧਰ ਤੱਕ ਕਮੇਟੀਆਂ ਬਣਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ, ਭਾਵੇਂ ਉਹ ਪਿੰਡ ਹੈ, ਭਾਵੇਂ ਉਹ ਸ਼ਹਿਰ ਹੈ, ਘਰ ਘਰ ਤੱਕ ਪਹੁੰਚ ਬਣਾਵਾਂਗੇ ਔਰ ਬੂਥ ਪੱਧਰ ਤੇ ਕਮੇਟੀਆਂ ਕਾਇਮ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਕੰਮ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਕੋਈ ਸਵਾਲ?
ਪਾਂਚ ਟੀਮਾਂ ਦੇ।
ਉਹਨੂੰ ਕਿੱਦਾਂ ਦੇਖਦੇ ਹੋ ਕਿ ਇਹਨਾਂ ਦੀ ਸਰਕਾਰ ਹੈ ਔਰ ਇਹਨਾਂ ਦੇ ਮੰਤਰੀਆਂ ਦੇ ਪਰਚਾ ਦਰਜ ਹੋ ਗਿਆ?
ਅੱਜ ਹੋ ਗਈ।
ਹਾਂਜੀ, ਚੰਡੀਗੜ੍ਹ ਹੋਇਆ।
ਅਮਨ ਅਰੋੜਾ।
ਪ੍ਰਤਾਪ ਸਿੰਘ ਬਾਜਵਾ ਜੀ।
ਪ੍ਰਤਾਪ ਸਿੰਘ ਬਾਜਵਾ।
ਇਸ ਸ਼ਿਕਾਇਤ ਕੀਤੀ।
ਦੇਖੋ, ਇਹ ਤਾਂ ਕਾਨੂੰਨ ਦੀ ਵਿਧੀ ਹੈ, ਕਾਨੂੰਨ ਅਨੁਸਾਰ ਜੋ ਕੁਝ ਹੋਇਆ, ਕਾਨੂੰਨ 'ਚ ਗਲਤੀ ਉਹਨਾਂ ਨੇ ਪਾਈ ਗਈ ਤਾਂ ਪਰਚਾ ਹੋਇਆ।
ਕਾਨੂੰਨ ਦੀ ਵਿਧੀ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਰਚੇ ਦੇਖਿਓ ਤੁਸੀਂ, ਜਿਵੇਂ ਇਹਨਾਂ ਨੇ ਕੰਧਾਂ ਤੋੜ ਤੋੜ ਕੇ ਇਤਿਹਾਸ ਬਣਿਆ ਕਿ ਸਕੂਲ ਦੀਆਂ ਕੰਧਾਂ ਤੋੜ ਕੇ ਐਮਐਲਏ ਭੱਜੇ ਆ, ਸਕੂਲ ਦੀਆਂ ਕੰਧਾਂ ਤੋੜ ਕੇ ਐਮਐਲਏ ਨੂੰ ਭੱਜਣਾ ਪਿਆ।
ਹੋਰਾਂ ਤੇ
ਔਰ ਤੁਸੀਂ ਉਹ ਦਿਨ ਦੂਰ ਨਹੀਂ ਜਦੋਂ ਪਿੰਡਾਂ ਦੇ ਲੋਕ, ਸ਼ਹਿਰ ਦੇ ਲੋਕ, ਕਿਉਂਕਿ ਇਹਨਾਂ ਨੇ ਕਿਹਾ ਸੀਗਾ ਵੀ ਜਦੋਂ ਤੁਹਾਡੇ 'ਚ ਕੋਈ ਲੀਡਰ ਆਉਂਦਾ ਉਹਨੂੰ ਸਵਾਲ ਕਰੋ। ਅੱਜ ਸਵਾਲ ਹੋਊਗਾ, ਮੋਹਾਲੀ ਸ਼ਹਿਰ ਦੇ ਲੋਕ ਵੀ ਕਰਨਗੇ, ਪਿੰਡਾਂ ਦੇ ਲੋਕ ਵੀ ਕਰਨਗੇ ਐਮਐਲਏ ਸਾਹਿਬ ਨੂੰ ਵੀ ਦੱਸੋ ਜੀ, ਜਿਹੜਾ ਦੋ ਫੇਸ ਤੋਂ ਪਾਣੀ ਆਉਂਦਾ, ਚਾਰ ਫੇਸ 'ਚ ਪੈਂਦਾ ਆ ਕੇ, ਉਹਦਾ ਕੀ ਹੱਲ ਕੱਢਿਆ? ਗਿਆਰਾਂ ਫੇਸ ਸਾਰਾ ਡੁੱਬ ਜਾਂਦਾ, ਉਹਦਾ ਕੀ ਹੱਲ ਕੱਢਿਆ? ਔਰ ਜਿਹੜੇ ਪੀਣ ਵਾਲੇ ਪਾਣੀ ਦੀ ਪ੍ਰੋਬਲਮ ਇਸ ਸ਼ਹਿਰ ਦੇ ਵਿੱਚ, ਬਿਜਲੀ ਸਪਲਾਈ ਦੀ ਬਹੁਤ ਵੱਡੀ ਪ੍ਰੋਬਲਮ ਸ਼ਹਿਰ ਦੇ ਵਿੱਚ ਆ ਰਹੀ ਹੈ, ਸੜਕਾਂ ਦੀ ਪ੍ਰੋਬਲਮ ਪਿੰਡਾਂ ਦੇ ਵਿੱਚ ਬਹੁਤ ਮਾੜੀ ਹੈ। ਇਹ ਸਾਰੇ ਸਵਾਲ ਮੈਂ ਆਪਣੇ ਕਹਿੰਦਾ ਵੀ ਇੱਥੋਂ ਮੋਹਾਲੀ ਤੋਂ ਸ਼ੁਰੂ ਹੋ ਕੇ ਉਹ ਤੁਸੀਂ ਅਬੋਹਰ ਤੱਕ ਲਾ ਲਓ, ਸਾਡੇ ਫਾਜ਼ਿਲਕਾ, ਅਬੋਹਰ, ਇੱਧਰ ਨੂੰ ਅੰਮ੍ਰਿਤਸਰ ਸਾਹਿਬ ਤੱਕ ਸਾਰੇ ਲੋਕਾਂ ਨੇ ਸਵਾਲ ਕਰਨੇ ਆ। ਸੋ ਸਵਾਲ ਕਰਨ ਦੇ ਜਵਾਬ ਦੇਣ ਲਈ ਵੀ ਤਿਆਰ ਰਹਿਣ। ਔਰ ਜੋ ਇਹਨਾਂ ਨੇ ਭ੍ਰਿਸ਼ਟਾਚਾਰ ਪਿਛਲੇ ਦਿਨਾਂ 'ਚ ਕੀਤਾ, ਪਿਛਲੇ ਸਾਲਾਂ 'ਚ ਕੀਤਾ, ਉਹਦਾ ਜਵਾਬ ਵੀ ਪੰਜਾਬ ਦੇ ਲੋਕ ਮੰਗਣਗੇ। ਆਮ ਘਰਾਂ ਦੇ ਮੁੰਡੇ ਕਹਿੰਦੇ ਸੀਗੇ ਨਾ, ਉਹ ਸਾਰਾ ਕੁਝ ਐਫੀਡੇਵਿਟ ਵੀ ਪਏ ਆ, ਜੋ ਜੋ ਇਹਨਾਂ ਨੇ ਕਰਿਆ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਜਨਤਕ ਕਰਨਾ।
ਸਰ, ਨਾ ਇੱਕ ਐਨਕਾਊਂਟਰ ਹੋਇਆ ਪਿਛਲੇ ਦਿਨਾਂ ਵਿੱਚ, ਦੋ ਜਿਹੜੇ ਕੱਪੜਾ ਵਪਾਰੀ ਨੂੰ ਅਹ, ਜਿਹਨਾਂ ਨੇ ਮਾਰਿਆ ਸੀ, ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ ਕਿਹਾ ਜਾਵੇ, ਲੇਕਿਨ ਹੁਣ ਪੁਲਿਸ ਦੀ ਐਫ ਆਈ ਆਰ 'ਚ ਬਿਲਕੁਲ ਹੀ ਉਲਟਾ ਦਿਖਾ ਦਿੱਤਾ ਗਿਆ ਕਿ ਸਾਡੇ ਵੱਲੋਂ ਤਾਂ ਐਨਕਾਊਂਟਰ ਕੀਤਾ ਹੀ ਨਹੀਂ ਗਿਆ। ਹਾਲਾਂਕਿ ਕੈਬਨਿਟ ਵੱਲੋਂ ਲਗਾਤਾਰ ਇਹਨੂੰ ਟਵੀਟ ਵੀ ਕੀਤਾ ਗਿਆ, ਸੋਸ਼ਲ ਮੀਡੀਆ ਤੇ ਜ਼ਾਹਿਰ ਕੀਤਾ ਗਿਆ ਕਿ ਪੰਜਾਬ ਪੁਲਿਸ ਨੇ ਐਨਕਾਊਂਟਰ ਕੀਤਾ।
ਦੇਖੋ, ਪੰਜਾਬ ਸਰਕਾਰ ਦੀ ਕਹਿਣੀ ਤੇ ਕਰਨੀ 'ਚ ਫਰਕ ਹੈ। ਸਿਰਫ ਇੱਕ ਹਾਈਪ ਲੈਣ ਲਈ, ਇੱਕ ਝੂਠ ਨੂੰ ਸੱਚ ਬਣਾਉਣ ਦੀ ਬਹੁਤ ਵੱਡੀ ਕਲਾ ਇਹਨਾਂ ਦੇ ਵਿੱਚ ਹੈ, ਕਿਉਂਕਿ ਦਿੱਲੀ ਤੋਂ ਪਲਾਂਟਡ ਜਿਹੜੀ ਚੀਜ਼ ਹੋ ਕੇ ਆਉਂਦੀ ਹੈ, ਉਹ ਕਹਿਣਾ ਕੁਝ ਤੇ ਕਰਨਾ ਕੁਝ। ਇਨਕਾਊਂਟਰ ਕਰਨਾ ਜੋ ਉਹਨਾਂ ਨੇ ਘਿਨਾਉਣਾ ਹਰਕਤ ਕਰੀ ਸੀ, ਕਰਨਾ ਚਾਹੀਦਾ, ਪਰ ਇਹ ਵੀ ਦੇਖਣਾ ਚਾਹੀਦਾ ਵੀ ਜਿਹੜਾ ਇਨਕਾਊਂਟਰ ਹੋਇਆ ਉਹਨਾਂ ਨੇ ਉਹ ਵਾਰਦਾਤ ਕੀਤੀ ਕਿ ਨਹੀਂ ਕੀਤੀ, ਇਹ ਵੀ ਸੱਚਾਈ ਹੈ ਜਾਂ ਨਹੀਂ।
ਚਾਹੀਏ ਲਿਆਉਣੀ ਚਾਹੀਦੀ।
ਸੱਚਾਈ ਜੇ ਜੇ ਸੱਚਾਈ ਹੈ ਤਾਂ ਦੇਖੋ, ਇੱਕ ਕੱਪੜਾ ਵਪਾਰੀ ਦੀ ਦਿਨ ਰਾਤ ਹੱਤਿਆ ਕਿਵੇਂ ਹੋ ਗਈ? ਅੱਜ ਅੰਮ੍ਰਿਤਸਰ ਸਾਹਿਬ ਦੇ ਵਿੱਚ ਤੀਜੇ ਦਿਨ ਬੰਬ ਕਿਉਂ ਫਟ ਰਹੇ ਹੈ? ਅੱਜ ਥਾਣਿਆਂ ਦੇ ਵਿੱਚ ਹਮਲੇ ਹੋ ਰਹੇ ਹੈ, ਹੈ ਜੀ। ਸੋ ਇਹ ਸਾਰੇ ਲਾ ਐਂਡ ਆਰਡਰ ਬਿਲਕੁਲ ਫੇਲ ਹੋ ਗਿਆ, ਸਰਕਾਰ ਬਿਲਕੁਲ ਫੇਲ ਹੈ, ਸਰਕਾਰ ਨੂੰ ਕੁਝ ਨਹੀਂ ਸੁੱਝ ਰਿਹਾ। ਸੋ ਇਸ ਕਰਕੇ ਮੈਂ ਤਾਂ ਇਹ ਕਹੂੰਗਾ, ਜਿਹੜੀ ਪੰਜਾਬ ਦੀ ਅਰਥ ਵਿਵਸਥਾ ਉਹ ਵੀ ਅੱਜ ਖਤਮ ਹੋਣ ਕਿਨਾਰੇ ਕੰਢੇ ਹੋ ਗਈ।